ਤੇ ਚਲੋ ਹੁਣ ਆਪਾਂ ਦੇਖਦੇ ਹਾਂ ਥੋਹਰ।
ਆਹ ਆ ਜੀ, ਇੱਕ ਤਾਂ ਫੈਂਸਿੰਗ ਕਰਦੇ ਸੀਗੇ ਪੁਰਾਣੇ ਬੰਦੇ ਸਾਡੇ ਜਿਹੜੇ,
ਲਓ ਜੀ, ਆਹ ਆ ਇਹਦੇ ਜੋ ਕੰਮ ਸੀਗੇ, ਇੱਕ ਤੁਸੀਂ ਕਹਿੰਦੇ ਫੈਂਸ।
ਕਿਉਂਕਿ ਇਹਨਾਂ ਜਿਹੜੇ ਬਾਹਰਲੇ ਜਾਨਵਰ ਆ ਉਹ ਆਉਂਦੇ ਨਹੀਂ, ਕਿਉਂਕਿ ਤੁਸੀਂ ਦੇਖੋ ਦੀਵਾਰ ਹੀ ਆ, ਇਹ ਫਰੀ ਦੀ ਹੁੰਦੀ ਸੀ।
ਹਾਂਜੀ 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 ਬਿਲਕੁਲ।
ਹੁਣ ਤਾਂ ਚਲੋ ਤਾਰਾਂ ਲਾਉਂਦੇ।
ਹਾਂਜੀ ਹਾਂਜੀ
ਸਾਡੇ ਅਸੀਂ ਜਦੋਂ ਛੋਟੇ ਹੁੰਦੇ ਸੀ ਨਾ, ਤਾਂ ਪਿੰਡ ਦੇ ਵਿੱਚ ਬਹੁਤ ਲੋਕਾਂ ਨੇ ਖੇਤਾਂ ਦੇ ਆਲੇ ਦੁਆਲੇ ਲਾਏ ਹੁੰਦੇ ਸੀ। ਹੁਣ ਵੱਢਦੇ, ਚਲੋ ਵੱਖਰੀ ਗੱਲ ਆ।
ਹਾਂਜੀ ਹਾਂਜੀ
ਇਹਦਾ ਇਦਾਂ ਹੁੰਦਾ ਕਿ ਜਦੋਂ ਦੰਦ ਸਾਡਾ ਹਿੱਲ ਰਿਹਾ ਤਾਂ ਉਹ ਨਿਕਲ ਨਹੀਂ ਰਿਹਾ, ਪਰੇਸ਼ਾਨੀ ਹੋ ਰਹੀ ਆ, ਤਾਂ ਇਹਦਾ ਦੁੱਧ ਇਦਾਂ ਨੂੰ ਕੱਟ ਮਾਰੋ ਤਾਂ ਦੁੱਧ ਇੱਥੇ ਲਾ ਲਓ, ਤਾਂ ਇਦਾਂ ਆਰਾਮ ਦੇ ਨਾਲ ਦੰਦ ਨਿਕਲ ਜਾਂਦਾ।
ਹਾਂਜੀ। ਅੱਛਾ ਅੱਛਾ, ਹਾਂਜੀ। ਅੱਛਾ, ਹਾਂ, ਦੁੱਧ ਨਾਲ ਹੀ?
ਹਾਂਜੀ ਹਾਂਜੀ, ਇਹਦਾ ਦੁੱਧ ਇੱਥੇ ਲਾ ਲਓ ਤੇ ਇਦਾਂ ਆਰਾਮ ਨਾਲ ਇਦਾਂ ਨਿਕਲ ਜਾਣਾ, ਜਿੱਦਾਂ ਅਸੀਂ ਕੋਈ ਚੀਜ਼ ਨਹੀਂ ਐ ਚੱਕਦੇ, ਇਦਾਂ ਦੰਦ ਨਿਕਲ ਜਾਣਾ, ਜਿਹੜਾ ਦਰਦ ਪਰੇਸ਼ਾਨੀ ਹੋ ਰਹੀ ਸਾਨੂੰ, ਦੰਦ ਟੁੱਟ ਨਹੀਂ ਰਿਹਾ।
ਹਾਂ ਹਾਂ। ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਦੱਸੀ ਤੁਸੀਂ ਹੈ, ਕਿਆ ਬਾਤਾਂ।
ਹਾਂਜੀ, ਬਾਕੀ ਇਹਦੀ ਜਿਹੜੀ ਆਹ ਉੱਪਰੋਂ ਜਿੱਦਾਂ ਹੁਣ ਉਹ ਨਵਾਂ ਉੱਗਿਆ ਨਾ, ਆਹ ਦੇਖੋ ਥੱਲੇ ਇੱਕ ਛੋਟਾ ਜਿਹਾ ਪਗਾਰਾ ਮਾਰਿਆ,
ਹਾਂਜੀ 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 ਹਾਂਜੀ। ਮਾਰਿਆ ਮਾਰਿਆ, ਆਹ ਦੇ, ਹਾਂ ਆਹ ਦੇ। ਹੂੰ।
ਇਹ ਨਵੀਂ ਇਹਦੀ ਨਿਕਲੀ ਆ ਅੱਖ।
ਹਾਂਜੀ ਹਾਂਜੀ। ਅੱਛਾ
ਇਹਨੂੰ ਇਦਾਂ ਥੱਲਿਓਂ ਵੱਢ ਲੈਣਾ ਤਾਂ ਇਹਦੇ ਸਾਰੇ ਕੰਡੇ ਝਾੜ ਦੇਣੇ ਆ, ਤੇ ਜਿੱਦਾਂ ਮੋਮ ਜਾਮਾ ਲਿੱਥਦਾ ਨਾ, ਇਦਾਂ ਇੱਥੋਂ ਤੁਸੀਂ ਦੇਖ ਸਕਦੇ ਆਹ ਜਿਹੜੀ ਚੀਜ਼ ਆ ਨਾ, ਇਹ ਸਕਿਨ ਜੀ ਇਹਦੀ ਇਦਾਂ ਮੋਮ ਜਾਮੇ ਵਾਂਗੂ ਲਿੱਥ ਜਾਣੀ, ਜਿੱਦਾਂ ਅਸੀਂ ਕੋਈ ਇੱਕ ਪੈਂਟ ਉਤਾਰਦੇ ਹਾਂ ਆਪਣੇ ਲੱਤ ਤੋਂ, ਤਾਂ ਫਿਰ ਇਹਦੀ ਸਬਜ਼ੀ ਬਣ ਜਾਂਦੀ ਆ।
ਅੱਛਾ ਜੀ। ਅੱਛਾ। ਹਾਂ ਹਾਂ ਹਾਂ। ਅੱਛਾ ਅੱਛਾ ਜੀ, ਸਮਝ ਗਿਆ ਮੈਂ। ਹਾਂਜੀ, ਸਮਝ ਗਿਆ। ਅੱਛਾ, ਇਹਦੀ ਇੱਥੇ ਲੋਕਲ ਲੋਕੀ ਸਬਜ਼ੀ ਬਣਾਉਂਦੇ ਆ?
ਹਾਂਜੀ, ਇੱਥੇ ਲੋਕਲ ਹੁਣ ਬਣਾਉਣੋਂ ਹਟ ਗਏ ਉੱਦਾਂ, ਪਰ ਇਹਦੇ ਵਿੱਚ ਇੰਨੇ ਵਿਟਾਮਿਨਸ ਆ ਕਿ ਤੁਸੀਂ ਮੰਨ ਲਓ ਕਿ ਜੇ ਕਿਸੇ ਨੂੰ ਕੋਈ ਲੋੜ ਆ, ਹੁਣ ਤਾਂ ਸਪੈਸ਼ਲ ਚੱਲਣ ਡਿਆ ਇੱਕ ਜਿਹੜੀ ਛਿੱਤਰ ਥੋਰ ਦੀ ਤੁਸੀਂ ਗੱਲ ਕੀਤੀ, ਉਹਦੀ ਤੁਸੀਂ ਦੇਖੋਗੇ ਜਿਹੜੇ ਮੇਨ ਭਾਰਤ ਦੇ ਵਿੱਚ ਸ਼ੈਫ ਆ ਨਾ, ਉਹਨਾਂ ਦੀਆਂ ਵੀਡੀਓਜ਼ ਦੇਖੋਗੇ, ਕੈਕਟਸ ਵੈਜੀਟੇਬਲ ਇਦਾਂ ਕਰਕੇ ਸਰਚ ਕਰ ਲਿਓ, ਉਹਨਾਂ ਦੀਆਂ ਰੈਸਪੀਜ਼ ਤੁਹਾਨੂੰ ਇੰਨੀਆਂ ਕੁ ਮਿਲ ਜਾਣੀਆਂ, ਤੁਸੀਂ ਹੈਰਾਨ ਹੋ ਜਾਣਾ ਵੀ ਇੱਥੇ ਸਾਡੇ ਉੱਦੇ ਰੋਲਣ ਡਈਆਂ ਤਾਂ ਉੱਥੇ ਇੰਨੇ ਮਹਿੰਗੀਆਂ ਮਹਿੰਗੀਆਂ ਵਿਕਣ ਡਈਆਂ ਕੈਕਟਸ ਦੀਆਂ।
ਅੱਛਾ ਅੱਛਾ ਜੀ। ਹਾਂਜੀ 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 ਹਾਂਜੀ। ਹੂੰ। ਹਾਂਜੀ। ਅੱਛਾ ਜੀ। ਦੇਖ ਲਓ, ਦੇਖ ਲਓ, ਮੈਂ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ, ਆਪਾਂ ਕਈ ਕੁਛ ਛੱਡ ਬੈਠੇ ਆ ਤੇ ਹਜੇ ਤੱਕ ਜਿਹੜੇ ਵਧੀਆ ਵਧੀਆ ਸ਼ੈਫ ਆ, ਜਿੱਦਾਂ ਰਣਜੋਤ ਭਾਜੀ ਦੱਸਦੇ ਆ, ਉਹ ਯੂਜ਼ ਕਰਦੇ ਆ।
ਹਾਂਜੀ ਹਾਂਜੀ, 5 ਸਟਾਰ ਹੋਟਲਸ ਦੇ ਵਿੱਚ ਇਹ ਸਰਵ ਕਰਦੇ ਆ, ਉਹ ਵੀ ਇੰਨੀ ਕੁ ਹੋਣੀ ਆ, 500-600 ਰੁਪਏ ਦੀ ਮਿਲਦੀ ਆ। ਤਾਂ ਬੜੀ ਉਹ ਚਿੱਟੀ ਜਿਹੀ ਪਲੇਟ ਜਿੱਦਾਂ ਕਰਦੇ ਆ ਸਰਵ, ਬੰਦਾ ਕਹਿੰਦਾ ਲੈ ਵੀ ਇਹ ਪਤਾ ਨਹੀਂ ਕੀ ਚੀਜ਼ ਆ ਕੈਕਟਸ ਦੀ ਮੈਂ ਖਾਣੀ, ਉਹਨੂੰ ਪੁੱਛਿਆ ਵੀ ਥੋਰ ਹੀ ਆ ਜਿਹੜੀ ਤੇਰੇ ਘਰ ਦੇ ਮੂਹਰੇ ਉੱਗੀ ਹੋਈ ਆ।
ਮੈਂ ਤਾਂ ਬਹੁਤ ਸਰਪ੍ਰਾਈਜ਼ ਹੋਇਆ ਤੁਹਾਡੀ ਇਹ ਗੱਲ ਜਾਣ ਕੇ, ਮੈਨੂੰ ਬਹੁਤ ਇੱਕ ਵੈਲਿਊਏਬਲ ਇਨਫੋਰਮੇਸ਼ਨ ਪਤਾ ਲੱਗੀ ਅੱਜ।
ਹਾਂਜੀ।
ਦੇਖ ਲਓ, ਆਹ ਦੇਖੋ ਥੋਰ ਆ ਸਾਡੇ ਸੜਕਾਂ ਤੇ ਆਮ ਆ ਇਹ, ਇੱਧਰ ਪਹਾੜਾਂ ਦੇ ਵਿੱਚ ਜਿਹੜੇ ਸਾਡੇ ਕੰਢੀ ਦੇ ਇਲਾਕੇ ਆ ਤੇ ਲੋਅਰ ਸ਼ਿਵਾਲਿਕ ਰੇਂਜ ਆ।
ਹੂੰ
ਆਹ ਦੇਖੋ, ਤੁਹਾਨੂੰ ਹੋਰ ਵੀ ਦਿਖਾਉਣੇ ਅੱਗੇ ਚੱਲ ਕੇ ਭਾਜੀ, ਬਸ ਇਹੀ ਗੁਣ ਇਹਨਾਂ ਦੇ ਹਨਾ, ਜੇ ਤੁਸੀਂ ਗੁਣ ਦੱਸੇ।
ਹਾਂਜੀ ਹਾਂਜੀ, ਹੋਰ ਵੀ ਬਹੁਤ ਚੀਜ਼ਾਂ ਆ ਜਦੋਂ ਅਸੀਂ ਡੀਪਲੀ ਜਾਵਾਂਗੇ।
ਅੱਛਾ ਜੀ। ਅੱਛਾ ਜੀ।
ਬਾਕੀ ਇੰਨਾ ਇੰਨਾ ਇਹ ਆ ਕਿ ਥੋੜਾ ਬਹੁਤਾ ਵੀ ਜਿੰਨਾ ਕੁ ਸਾਡੇ ਕੰਮ ਦਾ, ਜੇ ਓਨਾ ਵੀ ਅਸੀਂ ਸਿੱਖ ਲਿਆ ਜਾਂ ਸੁਣ ਲਿਆ, ਉਹੀ ਬਹੁਤ ਆ ਸਾਡੇ ਲਈ।
ਹਾਂਜੀ, ਉਹੀ ਬਹੁਤ ਹੈ, ਉਹੀ ਬਹੁਤ ਆ।
ਬਾਕੀ ਜਿਹਨੇ ਇਸ ਲਾਈਨ ਦੇ ਵਿੱਚ ਜਾਣਾ, ਉਹਨੂੰ ਤਾਂ ਫੇਰ ਪੜ੍ਹਨਾ ਵੀ ਚਾਹੀਦਾ, ਉਹਨੂੰ ਸ਼ੌਂਕ ਜਗਾਉਣਾ ਚਾਹੀਦਾ, ਔਰ ਜਿੰਨਾ ਡੀਪਲੀ ਜਾਣਾ ਗੋਤਾ ਹੀ ਆ ਸਮੁੰਦਰ ਦੇ ਵਿੱਚ ਲਾ ਦੇਵੇ ਫੇਰ ਇਹ ਆ।
ਹਾਂਜੀ ਹਾਂਜੀ। ਉਹਨੂੰ ਪਤਾ ਵੀ ਹੋਣਾ। ਹਾਂਜੀ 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 ਹਾਂਜੀ। ਨਹੀਂ ਚਲੋ, ਵਧੀਆ ਵਧੀਆ, ਬਹੁਤ ਵਧੀਆ ਗੱਲ ਦੱਸੀ ਤੁਸੀਂ, ਮੰਨ ਲਓ ਆਨੰਦ ਆ ਗਿਆ ਇਨਫੋਰਮੇਸ਼ਨ ਜਾਣ ਕੇ। ਇਹ ਤਾਂ ਸਾਡੀ ਸ਼ੁਰੂਆਤ ਆ, ਹਜੇ ਤਾਂ ਆਪਾਂ ਸ਼ੁਰੂਆਤ ਕੀਤੀ ਆ।
ਸ਼ੁਰੂਆਤ ਚੀਜ਼ਾਂ ਤਾਂ ਹੁਣ ਬਹੁਤ ਦਿਸਣ ਡਈਆਂ ਆ।
ਆਹ ਦੇਖੋ।
ਆਹ ਜਿੱਦਾਂ ਹੁਣ ਬੇਰੀ ਆ।